ਮੈਂ ਤੁਹਾਡੀ ਗੱਲ ਕਰ ਰਿਹਾ।
ਤੁਹਾਡੇ ਕੋਲ ਹੀ ਆ ਰਹੇ ਸੀ ਉਸ ਟਾਈਮ।
ਮੈਂ ਤੁਹਾਡੇ ਕੋਲ ਆ ਰਿਹਾ ਉਹ।
ਤੁਸੀਂ ਚੁੱਪ ਕਰੋ, ਤੁਸੀਂ ਵਿੱਚ ਹੀ ਹੋ।
ਗੱਲ ਕਰਨ ਦੇ।
ਇੱਕ ਵੀ
ਆਇਓ, ਮੈਂ ਦੱਸਦਾ।
ਤੁਸੀਂ ਉਹਨਾਂ ਕੋਲ ਜਾ ਰਹੇ ਹੋ ਜਿਹੜੇ ਕੋਲ ਧਰਨਾ ਮਾਰਿਆ, ਤੁਸੀਂ ਉਹਨਾਂ ਦੇ ਕੋਲੋਂ ਲੰਘ ਕੇ ਆ ਰਹੇ ਹੋ। ਜਿੰਨੇ ਲੀਡਰ ਤੁਹਾਡੇ ਆ ਗਏ, ਠੀਕ ਹੈ, ਉਹ ਆ ਗਏ, ਉਹਨਾਂ ਦਾ ਧੰਨਵਾਦ ਹੈ। ਤੁਸੀਂ ਉਹਨਾਂ ਕੋਲ ਕੀ ਕਰਨ ਜਾ ਰਹੇ ਹੋ? ਜਿੱਥੇ ਲੋੜ ਹੈ ਉਹਨਾਂ ਦੀ ਸੁਣਵਾਈ ਕਰੋ। ਜਿਹੜੇ ਬੰਦੇ ਉਹ ਤੀਵੀਆਂ ਬੈਠੀਆਂ ਧੁੱਪ 'ਚ 9 ਵਜੇ ਦੇ ਬੈਠੇ ਹੈ,
ਜਿਹੜੇ ਧੁੱਪ 'ਚ ਉੱਥੇ ਬੈਠੇ ਮਰ ਰਹੇ ਨੇ, ਉਹਨਾਂ ਦੀ ਸੁਣਵਾਈ ਨਹੀਂ ਹੈ।
ਮੈਂ ਉਹਨਾਂ ਦੇ ਵਿੱਚੋਂ ਆਇਆ ਜੀ।
ਸਾਡੀ ਕੋਈ ਸੁਣਵਾਈ ਨਹੀਂ।
ਹਾਂ, ਉਹਨਾਂ ਦੇ ਵਿੱਚੋਂ ਆਏ ਹੋ, ਉਹਨਾਂ ਕੋਲ ਤਾਂ ਨਹੀਂ ਰੁਕੇ ਤੁਸੀਂ।
ਵਿੱਚੋਂ ਆਏ ਹੋ ਬਿਲਕੁਲ, ਖੜੇ ਕਿੱਥੇ ਹੋ?
ਗੱਲ ਕਰੋ।
ਧਰਨੇ ਵਾਲੇ ਕੋਲ ਤਾਂ ਬਿਲਕੁਲ ਨਹੀਂ ਰੁਕੇ।
ਜਿਹੜੇ ਲੀਡਰ ਜਿਹਨੇ ਤੁਸੀਂ ਬਾਈਟਸ ਦੇ ਰਹੇ ਹੋ, ਉਹ ਆਪਣੀ ਰੀਲਾਂ ਬਣਾ ਰਹੇ ਨੇ, ਤੁਸੀਂ ਉੱਥੇ ਖੜ ਗਏ ਹੋ।
ਜਿੱਥੇ ਧਰਨਾ ਲਗਾ ਤੁਸੀਂ ਇਹ ਲੀਡਰ ਬਣਾ ਕੇ ਖੜ ਗਏ।
ਜਿਹਦੇ ਧਰਨਾ ਜਿਹੜੇ ਮਰ ਰਹੇ 9 ਵਜੇ ਬੈਠੇ ਹੈ, ਤੁਸੀਂ ਖੜੇ ਆ ਵਿੱਚੋਂ, ਉੱਥੇ ਤੁਸੀਂ ਸੁਣਦੇ ਨਹੀਂ ਹੈਗੇ।
ਜਿੱਥੇ ਧਰਨਾ ਲਗਾ ਧੁੱਪ 'ਚ ਮਰ ਰਹੇ ਉਹਨਾਂ ਕੋਲ ਠੀਕ ਆਇਆ। ਮੈਂ ਤਾਂ ਬੁਲਾ ਕੇ ਲਾਈ ਜੀ ਸਾਹਿਬ ਨੂੰ।
ਤੁਸੀਂ ਧਰਨੇ ਵਾਸਤੇ ਆਏ ਹੋ।
ਬੀਬੀ ਆਏ ਕੋਈ ਮੇਰੇ ਕੋਲ ਆਏ?
ਬੀਬੀ ਬੀਬੀ ਸਾਡੇ ਧਰਨੇ ਤੇ ਨਹੀਂ ਆਈ ਹੈਗੀ, ਇਹ ਪੋਲੀਟੀਕਲ ਹੋਇਆ, ਪਰ ਤੁਸੀਂ ਉੱਥੇ ਕੀ ਕਰ ਰਹੇ ਹੋ?
ਮੈਂ ਬੁਲਾ ਕੇ ਲਿਆਈ ਹਾਂ, ਤੁਹਾਡੇ ਕੋਲ ਹੀ ਆ ਰਹੇ ਸੀ ਪਿੱਛੋਂ। ਮੈਂ ਕਿਹਾ ਜੱਸੀ ਕੋ ਚਲੋ ਉੱਥੇ ਕਹਿਣਾ ਚਲੋ ਆਪਾਂ ਆ ਰਹੇ ਸੀ।
ਇਹ ਕੋਈ ਗੱਲ ਆ? ਧਰਨੇ ਲਈ ਆਏ।
ਵਾਟਰ ਸਪਲਾਈ ਤੇ ਬੀਬੀ ਸਾਰੀਆਂ ਸੁਣਿਆ। ਵਾਟਰ ਸਪਲਾਈ ਤੇ ਸੀਵਰੇਜ ਬੋਰਡ, ਸ਼ਹਿਰ ਦੀ ਵਾਟਰ ਸਪਲਾਈ ਤੇ ਸੀਵਰੇਜ ਦੀ ਜਿਹੜੀ ਆਪਰੇਸ਼ਨ ਤੇ ਮੇਨਟੇਨੈਂਸ ਸੀਵਰੇਜ ਬੋਰਡ ਕੋਲ ਹੈ, ਕਾਰਜਕਾਰੀ ਏਜੰਸੀ ਸੀਵਰੇਜ ਬੋਰਡ ਕੋਲ ਹੈ। ਅਸੀਂ ਇਹਨਾਂ ਕੋਲ ਫੰਡ ਪ੍ਰੋਵਾਈਡਰ ਹੈ। ਹੁਣ ਵੀ ਇਹਨਾਂ ਨੂੰ ਗੱਲ ਕਹੀ, ਉਹ ਦੇਖ ਲੈਣ ਜਿੰਨਾ ਇਹਦਾ ਐਸਟੀਮੇਟ ਬਣਦਾ ਹੈ ਸਾਨੂੰ ਦਿਖਾਣ, ਟੈਂਡਰਿੰਗ ਪ੍ਰੋਸੈਸ ਦੀ ਪਰਮਿਸ਼ਨ ਲੈਣ, ਮੈਂ ਇਹਨਾਂ ਨੂੰ ਫੰਡ 2 ਦਿਨ ਚ ਮੁਹੱਈਆ ਕਰਾ ਦਾਂਗਾ। ਪਹਿਲੀ ਗੱਲ ਇਹ ਹੈ, ਜਿਹਦੀ ਦੀ ਪਰਮਿਸ਼ਨ ਲਈ ਇਹ ਵੀ ਪੈਰਲ ਚਿੱਠੀ ਦੇ ਰਹੇ, ਮੈਂ ਹੀ ਪੈਰਲ ਚਿੱਠੀ ਦੇ ਰਿਹਾ।
ਇਹ ਆਪਣਾ ਪਰਮਿਸ਼ਨ ਲੈਣਗੇ, ਅਸੀਂ ਟੈਂਡਰ ਲਗਾਉਣ ਦੀ ਪੈਰਲਲ।
ਨੰਬਰ ਇੱਕ ਗੱਲ ਹੋ ਗਈ। ਇਹ ਟੈਂਡਰਿੰਗ ਪਰਮਿਸ਼ਨ ਲੈ ਲੈਣ, ਮੈਂ ਆਪਣੀ ਪਰਮਿਸ਼ਨ ਲੈ ਰਿਹਾ, ਫੰਡ ਇਹਨਾਂ ਨੂੰ ਮੁਹੱਈਆ ਹੋਣਾ। ਕਹਿੰਦੇ 36 ਲੱਖ ਦਾ ਐਸਟੀਮੇਟ ਹੈ, 36 ਲੱਖ ਤੁਹਾਨੂੰ ਆ ਜਾਏਗਾ। ਨੰਬਰ 1। ਨੰਬਰ 2 ਤੇ ਇਹਨਾਂ ਨੂੰ ਰਿਕੁਐਸਟ ਇਹ ਕੀਤੀ ਕਿ ਜੇਕਰ ਸ਼ਹਿਰ ਦਾ ਇੱਕ ਟਿਊਬਵੈਲ ਖਰਾਬ ਹੋ ਜਾਵੇ ਤੇ ਸ਼ਹਿਰ ਸਾਡੇ ਜੋ 15, 20, 25, 30 ਹੋਰ ਟਿਊਬਵੈਲ ਵੀ ਹੈਗੇ ਨਾ,
ਕਨਾਲ ਵੇਸਟ ਸਪਲਾਈ ਹੈ, ਟਿਊਬਵੈਲ ਇਹਨਾਂ ਦੇ ਵਾਰਡ 'ਚ ਹੀ ਹੈ ਸਾਰੇ।
ਜੇਕਰ ਹੈਗਾ ਐਸਡੀਓ ਸਾਹਿਬ ਸੁਣੋ, ਬੰਦੇ ਨੂੰ ਆਮ ਪਬਲਿਕ ਨੂੰ ਪਾਣੀ ਦੀ ਮੁੱਢਲੀ ਸਹੂਲਤ ਤੋਂ ਵਾਂਝੇ ਨਹੀਂ ਰਹਿਣਾ।
ਜਿਨ੍ਹਾਂ ਕੋਲ ਨਹੀਂ ਹੈ ਕਨੈਕਟੀਵਿਟੀ, ਅਸੀਂ ਫਿਰ ਵੀ ਲੱਭ ਰਹੇ ਹਾਂ ਉਹ ਕੀ ਕਨੈਕਟੀਵਿਟੀ ਕੋਈ ਮਿਲ ਜੇ।
ਆਲੇ ਦੁਆਲੇ ਦੇਖ ਲਓ, ਜਿਹੜੀ ਪਾਈਪਲਾਈਨ ਨੇੜੇ ਹੈ ਉਹ ਪਾਈਪ ਜਿੱਥੇ ਸ਼ਹਿਰ ਨਹੀਂ ਉਹਨਾਂ ਇੰਟਰਕਨੈਕਟਰ ਸਪਲਾਈ ਦੇਣ ਦੀ ਕੋਸ਼ਿਸ਼ ਕਰੋ।
ਉਹ ਸਾਹਿਬ, ਇਹਨਾਂ ਨੂੰ ਜਿਹੜੀ ਇਹਨਾਂ ਦੀ ਪ੍ਰੋਬਲਮ ਜੈਨੂਅਨ ਹੈ।
ਜੇ 21 ਦਿਨ ਤੋਂ ਪਰੇਸ਼ਾਨੀ ਦੀ ਮੈਨੂੰ ਦੱਸ ਦੇ ਪਹਿਲਾਂ, ਦੱਸ ਦੇ 21 ਦਿਨ ਪਹਿਲਾਂ।
ਸਰ, ਇੱਕ ਦਿਨ ਤੋਂ ਪਰੇਸ਼ਾਨੀ ਨਹੀਂ ਹੈ ਜੀ, ਕੱਲ ਕੰਪਰੈਸਰ ਨੇ ਜਵਾਬ ਦਿੱਤਾ ਨਾ ਜੀ।
ਜੇ ਕੋਈ ਮਕੈਨੀਕਲ ਫਾਲਟ ਆ ਗਿਆ,
ਈਓ ਸਾਹਿਬ, ਇਹਨਾਂ ਦੀ ਬੇਨਤੀ ਸੁਣ ਲਓ। ਚਲੋ ਆ ਗਿਆ ਜੀ ਫਾਲਟ, ਮੰਨਦੇ ਆ ਫਾਲਟ ਆ ਗਿਆ, ਤੁਹਾਡਾ ਕੋਈ ਕਸੂਰ ਨਹੀਂਗਾ।
ਕੱਲ ਦਾ ਨਹੀਂ ਹੋਇਆ, ਮਹੀਨਾ ਹੋ 21 ਦਿਨ ਹੋ ਗਏ ਨੇ।
ਇੱਕ ਇਹਨਾਂ ਨੂੰ ਦੇਖੋ, ਇਹਨਾਂ ਨੂੰ ਯਾਰ ਇੱਕ ਮਿੰਟ, 10-15 ਦਿਨ ਹੋ ਗਏ ਈਓ ਸਾਹਿਬ, ਇਹਨਾਂ ਨੂੰ ਪਾਣੀ ਨਹੀਂ ਆ ਰਿਹਾ, ਠੀਕ ਆ?
ਇੱਕ ਬੰਦਾ ਬੋਲ ਲਓ ਨਾ।
ਪਹਿਲੀ ਤਰੀਕ ਨੂੰ ਇਲੈਕਸ਼ਨ ਹੈ ਜੀ, ਠੀਕ ਆ? ਆਪਾਂ ਇਹਨਾਂ ਨੂੰ ਅੱਜ ਉਠਾ ਦਿੰਦੇ ਆ ਵੀ ਇੱਥੋਂ।
ਤੁਹਾਡੀ ਪਾਣੀ
ਚਲੋ ਸੁਣ ਲਓ, ਬੇਨਤੀ ਸੁਣ ਲਓ ਜੀ, ਪਹਿਲਾਂ ਪੂਰੀ ਗੱਲ ਤਾਂ ਸੁਣ ਲਓ। 1 ਤਰੀਕ ਨੂੰ ਇਲੈਕਸ਼ਨ ਹੈ, ਤੁਸੀਂ ਇਹਨਾਂ ਨੂੰ ਅੱਜ ਉਠਾ ਦਿੰਦੇ ਹੋ ਇੱਥੋਂ ਧਰਨੇ ਤੋਂ, ਠੀਕ ਹੈ? ਇਹਨਾਂ ਨੂੰ ਕੋਈ ਆਸ਼ਵਾਸਨ ਕੋਈ ਲਿਖਤੀ ਤੌਰ ਤੇ ਦੇ ਦਿਓ ਵੀ ਤੁਹਾਡੀ 20 ਦਿਨ, 25 ਦਿਨ।
ਤੁਸੀਂ ਬੋਲ ਰਹੇ ਪ੍ਰੈਸ ਦੇ ਅੱਗੇ, ਪ੍ਰੈਸ ਅੱਗੇ ਮੈਂ ਬੋਲ ਰਿਹਾ, ਲਿਖਤੀ ਹੋਈ ਹੈ,
ਸਰ, ਮੇਰੇ ਬੋਲੇ ਦੀ ਕੋਈ ਵੈਲਿਊ ਨਹੀਂ ਨਾ, ਤੁਸੀਂ ਤੁਹਾਡੀ ਵੈਲਿਊ ਹੈ, ਤੁਸੀਂ ਦੱਸੋ, ਠੀਕ ਹੈ ਸਰ?
ਲਿਖਤੀ ਹੋਈ ਹੈ।
ਇਹ ਤੁਸੀਂ ਦੇਖਣਾ ਹੈ ਇਲੈਕਸ਼ਨ ਕਮਿਸ਼ਨ ਕੋਈ ਕੁਛ, ਸਾਡਾ ਕੋਈ ਮਤਲਬ ਨਹੀਂ, ਇਹਨਾਂ ਨੂੰ ਤਾਂ ਪਾਣੀ ਚਾਹੀਦਾ ਜੀ।
ਇਲੈਕਸ਼ਨ ਦਾ ਟਾਈਮ ਹੈ, ਮੈਂ ਲਿਖਤੀ ਹੈ, ਹੋ ਜਾਏਗਾ ਜੀ।
ਦੇਖੋ, ਇਹਨਾਂ ਦੀ ਜੈਨੂਅਨ ਮੰਗ ਹੈ, ਕੋਈ ਗਲਤ ਚੀਜ਼ ਤਾਂ ਮੰਗ ਨਹੀਂ ਰਹੇ ਜੀ।
ਤੁਸੀਂ ਇਨ ਦਾ ਮੈਂ ਮੰਨਦਾ ਜੀ, ਇਨ ਦਾ ਮੀਨ ਟਾਈਮ ਐਸਡੀਓ ਸਾਹਿਬ ਸ਼ਹਿਰ ਦਾ ਕਰੋ ਸਰਵੇ, ਲਵਾਓ ਜਿਹੜੀ ਤਾਰ ਫਿਲਹਾਲ ਫਾਲਟ ਹੋਈ ਤੇ ਕਰ
ਪੀਣ ਵਾਲਾ ਪਾਣੀ ਚਾਹੀਦਾ ਇਹਨਾਂ ਨੂੰ।
ਆਲਰੇਡੀ ਜਈ ਨੂੰ ਕਹਿਤਾ, ਕਹਿਤਾ ਆਲਰੇਡੀ ਲੱਗਿਆ ਹੋਇਆ।
ਲਓ, ਕਰਾਓ ਉਹਨੂੰ, ਹੋ ਜਾਏਗਾ ਜੀ, 21 ਦਿਨ ਚ ਹੋ ਜਾਏਗਾ, ਮੇਰਾ ਸ਼ੋਰ ਹੈ, ਵਾਅਦਾ ਕਰ ਰਿਹਾ ਮੈਂ ਤੁਹਾਡੇ ਨਾਲ।
ਨਹੀਂ ਗੱਲ ਹੋਈ, ਪਰ ਪਿਛਲੇ ਦਿਨਾਂ 'ਚ ਮੇਰੀ ਉਹਨਾਂ ਨਾਲ ਗੱਲ ਹੁੰਦੀ ਰਹੀ ਹੈ, ਉਹਨਾਂ ਨੂੰ ਦੱਸਿਆ ਹੋਇਆ ਹੈ। ਉਹਨਾਂ ਨੇ ਹੀ ਅਫਸਰਸ਼ਾਹੀ ਨੂੰ ਦਿੱਤਾ ਸੀ, ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ ਵੀ ਕਿੱਥੇ ਕਮੀ ਹੈ ਮੈਨੂੰ ਪਤਾ ਨਹੀਂ, ਅਫਸਰਸ਼ਾਹੀ ਗੱਲ ਨਹੀਂ ਸੁਣ ਰਹੀ, ਕੋਈ ਅਫਸਰ ਨਹੀਂ ਸੁਣਦਾ। ਇੱਥੋਂ ਅੰਦਾਜ਼ਾ ਲਗਾ ਲਓ ਵੀ ਅਸੀਂ ਸਵੇਰ ਦੇ ਖੜੇ ਹਾਂ, 100 ਵਾਰੀ ਫੋਨ ਕਰ ਲਿਆ, ਈਓ ਸਾਹਿਬ ਸਾਡੀ ਗੱਲ ਸੁਣਨ ਨਹੀਂ ਆਏ, ਕੰਮ ਤਾਂ ਬਹੁਤ ਦੂਰ ਹੈ।
ਇੱਕ ਪਾਸੇ ਪੰਜਾਬ ਦੇ ਵਿੱਚ ਭਿਆਨਕ ਗਰਮੀ ਪੈ ਰਹੀ ਹੈ ਤੇ ਦੂਜੇ ਪਾਸੇ ਰਾਜਪੁਰਾ ਦੇ ਵਾਰਡ ਨੰਬਰ 17 ਦੇ ਲੋਕਾਂ ਦਾ ਬੁਰਾ ਹਾਲ ਹੈ, ਕਿਉਂਕਿ ਉਹਨਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ। ਇਸੇ ਪਰੇਸ਼ਾਨੀ ਦੇ ਚਲਦੇ ਅੱਜ ਉਹਨਾਂ ਦੇ ਵੱਲੋਂ ਟਾਹਲੀ ਵਾਲਾ ਚੌਂਕ ਤੇ ਆਵਾਜਾਈ ਰੋਕ ਕੇ ਨਗਰ ਕੌਂਸਲ ਅਤੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ aam aadmi party ਦੇ ਨਗਰ ਕੌਂਸਲ ਦੇ ਸੀਨੀਅਰ ਵਾਈਸ ਪ੍ਰਧਾਨ ਦੇ ਪੁੱਤਰ ਅਤੇ ਪਿੰਡ ਨੀਲਪੁਰ ਦੇ ਸਾਬਕਾ ਸਰਪੰਚ ਜਸਬੀਰ ਸਿੰਘ ਜੱਸੀ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਸਰ, ਅੱਜ ਜਿਹੜਾ ਧਰਨਾ ਲਾਇਆ ਗਿਆ ਜੀ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਜੀ ਧਰਨਾ ਜਿਹੜਾ ਹੈਗਾ ਵਾਰਡ ਨੰਬਰ 17 ਦੇ ਨਿਵਾਸੀਆਂ ਵੱਲੋਂ ਲਾਇਆ ਗਿਆ। ਸਾਡੇ ਉੱਥੇ ਪੀਰ ਕਲੋਨੀ ਦੇ ਵਿੱਚ ਜਿਹੜੀ ਪਾਣੀ ਦੀ ਸਮੱਸਿਆ ਬਹੁਤ ਆ ਰਹੀ ਹੈ, ਲਗਭਗ 2 ਹਫ਼ਤੇ ਹੋ ਗਏ। 2 ਹਫ਼ਤੇ ਤੋਂ ਸਾਡੇ ਕੋਲ ਪਾਣੀ ਦੀ ਇੱਕ ਬੂੰਦ ਵੀ ਨਹੀਂ ਹੈਗੀ ਤੇ ਸੀਵਰੇਜ ਦੇ ਪਾਣੀ ਦੀ ਇੰਨੀ ਸਮੱਸਿਆ ਹੈ ਕਿ ਸੀਵਰੇਜ ਨੂੰ ਲੈ ਕੇ ਅਸੀਂ ਲਗਭਗ 8-10 ਮਹੀਨੇ ਪਹਿਲਾਂ ਇੱਕ ਧਰਨਾ ਦਿੱਤਾ ਸੀਗਾ ਹਾਊਸ ਦੀ ਮੀਟਿੰਗ ਵਿੱਚ, ਜਿਹਦੇ 'ਚ ਕਿ ਸਾਨੂੰ ਈਓ ਸਾਹਿਬ ਤੇ ਸ਼ਾਸਤਰੀ ਜੀ ਵੱਲੋਂ, ਪ੍ਰਧਾਨ ਜੀ ਵੱਲੋਂ ਆਸ਼ਵਾਸਨ ਦਿੱਤਾ ਸੀਗਾ ਕਿ ਅਸੀਂ ਸੀਵਰੇਜ ਤੁਹਾਡੀ ਬਿਲਕੁਲ ਠੀਕ ਕਰਾ ਦਿਆਂਗੇ ਜਾਂ ਜੋੜ ਦਿਆਂਗੇ ਜਾਂ ਜੋ ਵੀ ਹੱਲ। ਅੱਜ ਵੀ ਸਟਿਲ ਉਹੀ ਹਾਲਾਤ ਹੈ, ਉਨੀ ਹੀ ਲੀਕੇਜ, ਲੋਕਾਂ ਦੇ ਘਰਾਂ ਦੇ ਵਿੱਚ ਸੀਵਰੇਜ ਦਾ ਪਾਣੀ ਵੜ ਰਿਹਾ ਹੈ। ਅਸੀਂ ਉਹ ਵੀ ਹਲੇ ਜਰ ਕੇ ਬੈਠੇ ਸੀ ਵੀ ਚਲੋ ਹੋ ਜਾਏਗਾ, ਵੋਟਾਂ ਦੇ ਨੇੜੇ ਹੋ ਜਾਏਗਾ ਸ਼ਾਇਦ, ਰੱਬ ਜਾਣੇ ਕਿਵੇਂ ਹੈ। ਪਰ ਹੁਣ ਕੀ ਹੋ ਰਿਹਾ ਹੈ ਕਿ ਲਗਭਗ 2 ਹਫ਼ਤੇ ਤੋਂ ਸਾਡੇ ਕੋਲ ਪੀਣ ਵਾਲਾ ਪਾਣੀ ਨਹੀਂ ਹੈ। ਅਸੀਂ ਉਹਦੇ ਲਈ ਕਹੀ ਜਾਂਦੇ ਹਾਂ, ਰੋਜ਼ ਦਰਖਾਸਤ ਲਾਉਂਦੇ ਹਾਂ, ਕੋਈ ਨਹੀਂ ਸੁਣਦਾ। ਅੱਜ ਕੀ ਹੋ ਰਿਹਾ ਹੈ? ਅੱਜ ਸਾਨੂੰ ਐਸਡੀਓ ਸਾਹਿਬ ਨੇ ਹੱਥ ਖੜੇ ਕਰਤੇ ਵਾਟਰ ਸੈਨੀਟੇਸ਼ਨ ਡਿਪਾਰਟਮੈਂਟ ਨੇ। ਉਹ ਕਹਿੰਦੇ ਆ ਵੀ ਸਾਡੇ ਕੋਲ ਫੰਡਸ ਨਹੀਂ ਹੈ, ਅਸੀਂ ਤੁਹਾਡਾ ਨਹੀਂ ਪੋਰ ਦਾ ਇੰਤਜ਼ਾਮ ਕਰ ਸਕਦੇ। ਈਓ ਸਾਹਿਬ ਨੂੰ ਕਿਹਾ, ਈਓ ਸਾਹਿਬ ਕਹਿੰਦੇ ਆ ਵਾਟਰ ਸੈਨੀਟੇਸ਼ਨ ਡਿਪਾਰਟਮੈਂਟ ਨਾਲ ਗੱਲ ਕਰੋ। ਵਾਟਰ ਸੈਨੀਟੇਸ਼ਨ ਡਿਪਾਰਟਮੈਂਟ ਨਾਲ ਕਹਿੰਦੇ ਆ ਤਾਂ ਉਹ ਕਹਿੰਦੇ ਜਾ ਕੇ ਈਓ ਨਾਲ ਗੱਲ ਕਰੋ। ਤਾਂ ਸਾਨੂੰ ਉਹਦਾ ਹੱਲ ਨਹੀਂ ਮਿਲ ਰਿਹਾ। ਅਸੀਂ ਤਾਂ ਕਿ ਖੜੇ ਆ ਕਿ ਅਸੀਂ ਆਪਣੀ ਜੇਬ ਤੋਂ ਅਸੀਂ ਟੈਂਕਰ ਲੈਂਦੇ ਹਾਂ। ਟੈਂਕਰ ਲੈ ਕੇ ਰੋਜ਼ ਦਾ 1500 2000 ਰੁਪਈਆ ਮੈਂ ਘਰ 'ਚ ਖਰਚਦਾ, ਲਿਆ ਲਿਆ ਕੇ ਅਸੀਂ ਪਾਣੀ ਦਾ ਕਰ ਰਹੇ ਹਾਂ। ਪਰ ਉਹਦੇ ਨਾਲ ਸਾਡਾ ਕਿਆ ਹੈ, ਸਾਡੇ ਬੰਦੇ ਹਫਤਾ 10 ਦਿਨ ਹੋ ਗਏ ਨਹਾਏ ਨਹੀਂ, ਕੱਪੜੇ ਨਹੀਂ ਧੋਏ, ਪੀਣ ਦਾ ਪਾਣੀ ਮਸੀਂ ਪੂਰਾ ਹੋ ਰਿਹਾ ਹੈ। ਅੱਜ ਅਸੀਂ ਇੱਥੇ ਲਗਭਗ ਸਵੇਰ ਤੋਂ ਖੜੇ ਹਾਂ, 3-4 ਘੰਟੇ ਹੋ ਗਏ। ਧੁੱਪ ਦੇਖ ਲਓ, 50 ਡਿਗਰੀ ਟੈਂਪਰੇਚਰ ਹੈ। ਸਾਡਾ ਸੁਣਨ ਵਾਸਤੇ ਪ੍ਰਸ਼ਾਸਨ ਦਾ ਇੱਕ ਵੀ ਬੰਦਾ ਨਹੀਂ ਆਇਆ। ਈਓ ਸਾਹਿਬ ਨੂੰ ਫੋਨ ਕਰ ਲਿਆ, ਈਓ ਸਾਹਿਬ ਨੇ ਫੋਨ ਨਹੀਂ ਚੱਕਿਆ। ਠੀਕ ਹੈ, ਨਗਰ ਕੌਂਸਲ ਦੇ ਪ੍ਰਧਾਨ ਜ਼ਰੂਰ ਆਏ ਹੋਏ ਨੇ, ਪਰ ਇਹਨਾਂ ਤੇ ਮੈਂ ਵਿਸ਼ਵਾਸ ਨਹੀਂ ਕਰਦਾ। ਕਿਉਂ ਨਹੀਂ ਵਿਸ਼ਵਾਸ ਕਰਦਾ? ਜਿਹੜੀ ਸੀਵਰੇਜ ਦੀ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਅਸੀਂ ਲਗਭਗ ਇਹਨੂੰ ਠੀਕ ਕਰ ਦਿਆਂਗੇ, 8 ਮਹੀਨੇ ਹੋ ਗਏ, ਉਹ ਸੀਵਰੇਜ ਦੀ ਪਾਈਪ ਜਿਉਂ ਦੀ ਤਿਉਂ ਟੁੱਟੀ ਖੜੀ ਹੈ। ਜਾ ਕੇ ਦੇਖੋ, ਛੱਪੜ ਬਣਿਆ ਪਿਆ ਸਾਰਾ ਵਾਰਡ ਮੇਰਾ। ਠੀਕ ਹੈ, ਇਹਨਾਂ ਦੀ ਮੂੰਹ ਜ਼ਬਾਨੀ ਤੇ ਮੈਂ ਵਿਸ਼ਵਾਸ ਨਹੀਂ ਕਰਦਾ। ਮੈਂ ਸਾਫ਼ ਕਹਿੰਦਾ, ਕੋਈ ਪ੍ਰਸ਼ਾਸਨ ਦਾ ਬੰਦਾ ਆਵੇ ਜਿਹੜਾ ਸਾਨੂੰ ਲਿਖਤੀ ਰੂਪ 'ਚ ਕੋਈ ਆਸ਼ਵਾਸਨ ਦਵਾਵੇ। ਅਸੀਂ ਕਿਸੇ ਨੂੰ, ਰਾਹਗੀਰ ਨੂੰ ਤੰਗ ਨਹੀਂ ਕਰਨਾ ਚਾਹੁੰਦੇ, ਪਰ ਅਸੀਂ ਆਪਣੀ ਸਮੱਸਿਆ ਦਾ ਹੱਲ ਜ਼ਰੂਰ ਕਰਨਾ ਚਾਹੁੰਦੇ ਹਾਂ, ਆਪਣਾ ਰੋਸ ਪ੍ਰਗਟ ਕਰਨਾ ਚਾਹੁੰਦੇ ਹਾਂ।
ਜੱਸੀ ਜੀ, ਤੁਹਾਡੀ ਮਾਤਾ ਜਿਹੜੇ ਨੇ ਉਹ ਨਗਰ ਕੌਂਸਲ ਵਿੱਚ ਸੀਨੀਅਰ ਵਾਈਸ ਪ੍ਰਧਾਨ ਨੇ। ਜੇ ਸੀਨੀਅਰ ਵਾਈਸ ਪ੍ਰਧਾਨ ਦੀ ਵਾਰਡ ਦਾ ਇਹ ਹਾਲ ਹੈ ਤੇ ਸ਼ਹਿਰ ਦਾ ਕੀ ਹਾਲ ਹੋਏਗਾ?
ਮੇਰਾ ਵੀ ਇਹੀ ਮੈਸੇਜ ਹੈ ਜੀ, ਸੀਨੀਅਰ ਵਾਈਸ ਪ੍ਰਧਾਨ ਦੀ ਨਹੀਂ ਕੋਈ ਸੁਣਵਾਈ ਕਰ ਰਿਹਾ ਤਾਂ ਆਮ ਜਨਤਾ ਦੀ ਕੀ ਹਾਲਾਤ ਹੋਣਗੇ? ਮੇਰਾ ਬਿਲਕੁਲ ਸਿੱਧਾ ਇਹੀ ਹੈ। ਮੈਂ ਸੈਵਰਲ ਟਾਈਮ ਇਹ ਗੱਲ ਕਰ ਚੁੱਕਿਆ, ਤੁਹਾਡੇ ਮੀਡੀਆ ਸਾਹਮਣੇ ਕਰ ਚੁੱਕਿਆ, ਪ੍ਰੋਟੈਸਟ ਕਰ ਚੁੱਕਿਆ, ਲਿਖਤੀ ਰੂਪ ਵਿੱਚ ਮਿਊਨਿਸਪਲ ਕਮੇਟੀ ਦੇ ਅੰਦਰ ਮੈਂ 7 ਵਾਰੀ ਦੇ ਚੁੱਕਿਆ। ਹਰ ਹਾਊਸ ਦੀ ਮੀਟਿੰਗ ਵਿੱਚ, ਕਿਸੇ ਐਮਸੀ ਤੋਂ ਪੁੱਛ ਲਓ, ਹਰ ਹਰ ਦਾ ਮਤਲਬ ਹਰ ਇੱਕ ਵੀ ਮਿਸ ਨਹੀਂ ਕੀਤੀ। ਹਰ ਮੀਟਿੰਗ ਦੇ ਵਿੱਚ ਮੈਂ ਆਪਣਾ ਹਰ ਮੁੱਦਾ ਚੱਕਦਾ, ਪਰ ਪਤਨਾਲਾ ਜਿਉਂ ਤਿਉਂ ਹੈ।
ਐਮਐਲਏ ਸਾਹਿਬ ਨਾਲ ਗੱਲ ਹੋਈ? ਅੱਜ 2 ਸਾਲ ਦਾ ਰਿਪੋਰਟ ਕਾਰਡ ਪੇਸ਼ ਕਰ ਰਹੇ ਨੇ, ਉਸ 'ਚ ਕੋਈ ਗੱਲਬਾਤ ਹੋਈ?
ਅੱਜ ਨਹੀਂ ਗੱਲ ਹੋਈ, ਪਰ ਪਿਛਲੇ ਦਿਨਾਂ 'ਚ ਮੇਰੀ ਉਹਨਾਂ ਨਾਲ ਗੱਲ ਹੁੰਦੀ ਰਹੀ ਹੈ, ਉਹਨਾਂ ਨੂੰ ਦੱਸਿਆ ਹੋਇਆ ਹੈ, ਉਹਨਾਂ ਨੇ ਹੀ ਅਫਸਰਸ਼ਾਹੀ ਨੂੰ ਦਿੱਤਾ ਸੀ। ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਵੀ ਜਿੱਥੇ ਕਮੀ ਹੈ ਮੈਨੂੰ ਪਤਾ ਨਹੀਂ, ਅਫਸਰਸ਼ਾਹੀ ਗੱਲ ਨਹੀਂ ਸੁਣ ਰਹੀ, ਕੋਈ ਅਫਸਰ ਨਹੀਂ ਸੁਣਦਾ। ਇੱਥੋਂ ਅੰਦਾਜ਼ਾ ਲਗਾ ਲਓ ਵੀ ਅਸੀਂ ਸਵੇਰ ਦੇ ਖੜੇ ਹਾਂ, 100 ਵਾਰੀ ਫੋਨ ਕਰ ਲਿਆ, ਈਓ ਸਾਹਿਬ ਸਾਡੀ ਗੱਲ ਸੁਣਨ ਨਹੀਂ ਆਏ। ਕੰਮ ਤਾਂ ਬਹੁਤ ਦੂਰ ਹੈ।
ਕਦੋਂ ਤੱਕ ਬੈਠੇ ਹੋਵੋਗੇ?
ਅਸੀਂ ਜੀ ਸਾਰਾ ਦਿਨ ਬੈਠੇ ਹਾਂ, ਜੇ ਜ਼ਿਆਦਾ ਕੁਝ ਨਾ ਹੋਇਆ ਮੈਂ ਟੈਂਟ ਦਾ ਇੰਤਜ਼ਾਮ ਕਰ ਲਾਂਗਾ, ਉਰੀ ਜਾਵਾਂਗੇ ਮਰਾਂਗੇ, ਜ਼ਿਆਦਾ ਕਰਨੇ ਸਵੇਰ ਤੋਂ ਭੁੱਖ ਹੜਤਾਲ ਕਰ ਦਿਆਂਗਾ।
ਇਕੱਲੀ ਤੁਹਾਡੀ ਵਾਰਡ ਦੇ ਆ ਜਾਂ ਆਸ-ਪਾਸ ਦੇ ਵੀ ਕੋਈ?
ਬਿਲਕੁਲ ਸਾਡੇ ਹੀ ਵਾਰਡ ਦਾ ਐਨਰੋਲ ਇਕੱਠ ਹੈ ਜੀ, ਵਾਰਡ ਨੰਬਰ 17 ਰਾਜਪੁਰਾ।
ਕਿਹੜੀ ਵਾਰਡ ਹੈ ਜੀ ਇਹ?
ਉਧਰ ਦੂਜੇ ਪਾਸੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਦਾ ਬਿਆਨ ਵੀ ਸਾਹਮਣੇ ਆਉਂਦਾ ਹੈ। ਇਸ ਸਮੱਸਿਆ ਨੂੰ ਲੈ ਕੇ ਉਹਨਾਂ ਦਾ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ।
ਪ੍ਰਧਾਨ ਜੀ, ਟਾਹਲੀ ਵਾਲੇ ਚੌਂਕ ਤੇ ਜਿਵੇਂ ਵਾਰਡ ਵਾਸੀ ਧਰਨਾ ਲਾਈ ਬੈਠੇ ਨੇ, ਕੀ ਜਿਹੜਾ ਉਹਦੇ ਲਈ ਕਰ ਰਹੇ ਹੋ ਜਿਵੇਂ?
ਦੇਖੋ, ਜਿਹੜਾ ਪੀਰ ਕਲੋਨੀ ਦੇ ਵਿੱਚ ਜਾਂ ਨੀਲਪੁਰ ਵਾਲਾ ਏਰੀਆ ਨਾ ਜੀ, ਇਹਦੇ ਤੇ ਜਿਹੜੇ ਪਾਣੀ ਜਿਹੜੀ ਪਾਣੀ ਟੈਂਕੀ ਪਾਣੀ ਸਪਲਾਈ ਕਰਦੀ ਆ, ਉਹਦੇ ਬੋਰ 'ਚ ਨੁਕਸ ਆ ਰਿਹਾ ਸੀਗਾ ਪਿਛਲੇ 10-15 ਦਿਨਾਂ ਤੋਂ।
ਜੀ। ਜੀ।
ਉਹ ਵਾਰ-ਵਾਰ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਪਰ ਅੱਜ ਮੈਨੂੰ ਸਵੇਰੇ ਐਸਡੀਓ ਸੀਵਰੇਜ ਬੋਰਡ ਨੇ ਦੱਸਿਆ ਕਿ ਬੋਰ ਜਿਹੜਾ ਹੈਗਾ ਉਹ ਖਰਾਬ ਹੋ ਚੁੱਕਿਆ, ਉਹਦੇ ਥਾਂ ਨਵਾਂ ਬੋਰ ਕਰਾਉਣਾ ਪੈਣਾ।
ਜੀ।
ਤਾਂ ਅਸੀਂ ਉਹਦੇ ਵਾਸਤੇ ਆਰਜੀ ਤੌਰ ਦੇ ਉੱਤੇ ਜਿਹੜੇ ਟੈਂਕਰ ਵਾਲੇ ਠੇਕੇਦਾਰ ਹੈ, ਉਹਨਾਂ ਨੂੰ ਵੀ ਨਗਰ ਕੌਂਸਲ ਦੇ ਵਿੱਚ ਵੀ ਸਾਡੇ ਕੋਲ ਦੋ ਟਰੈਕਟਰ ਨਵੇਂ ਆਏ ਨੇ। ਮੈਂ ਕਿਹਾ ਇਹ ਟੈਂਕਰ ਕਿਰਾਏ ਤੇ ਲੈ ਕੇ ਨਾ ਲਗਾਤਾਰ ਸਪਲਾਈ ਸ਼ੁਰੂ ਕਰ ਦਿਓ। ਪੀਰ ਦੇ ਵਿੱਚ ਇੱਕ ਬੋਰ ਲੱਗਿਆ ਪਿਆ ਉੱਥੇ ਆਪਣਾ ਸਮਰਸੀਬਲ ਦਾ, ਉਹਨਾਂ ਨੂੰ ਮੈਂ ਪਾਈਪ ਲਵਾਤਾ ਉੱਥੇ ਵੀ ਜਿਹਨੂੰ ਲੋੜ ਹੈ ਜਦੋਂ ਮਰਜ਼ੀ ਚਲਾ ਕੇ ਉਹ ਪਾਣੀ ਭਰ ਸਕਦਾ ਉੱਥੋਂ। ਬਾਕੀ ਇਹਨਾਂ ਨੂੰ ਮੈਂ ਕਹਿ ਤਾ ਵੀ ਜਿੰਨੀ ਕੁ ਤੁਹਾਨੂੰ ਲੋੜ ਹੈਗੀ ਆ, ਰੋਜ਼ ਸਵੇਰੇ ਤਿੰਨ ਟਾਈਮ ਇੱਕ ਹਰ ਗਲੀ ਵਿੱਚ ਪਾਣੀ ਆ ਜਾਏਗਾ। ਠੀਕ ਹੈ ਜੀ।
ਜੀ।
ਜੇ ਹੈਲਪਰ ਦੀ ਲੋੜ ਨਾਲ ਅਸੀਂ ਹੈਲਪਰ ਭੇਜ ਦਾਂਗੇ। ਜੇ ਕੋਈ ਸਾਡੀ ਬਜ਼ੁਰਗ ਮਾਤਾ ਭੈਣਾਂ ਪਾਣੀ ਬਾਲਟੀ ਨਹੀਂ ਚੱਕ ਸਕਦੀਆਂ, ਉਹਦੇ ਵਾਸਤੇ ਵੀ ਜਿਹੜਾ ਅਸੀਂ ਪ੍ਰਬੰਧ ਕਰ ਦਿੰਦੇ ਹਾਂ। ਹੁਣ ਜਿਹੜਾ ਜਿਹੜਾ ਬੋਰ ਹੈਗਾ, ਹੁਣ ਮੈਂ ਇਹਦੇ ਵਾਸਤੇ ਬੋਰ ਤੇ ਲੱਗਣਾ 30-35 ਲੱਖ ਰੁਪਈਆ।
ਪ੍ਰਧਾਨ ਜੀ।
ਸੀਵਰੇਜ ਬੋਰਡ ਜਿਹੜਾ ਹੈਗਾ ਉਹ ਹੱਥ ਖੜੇ ਕਰ ਗਿਆ ਵੀ ਸਾਡੇ ਕੋਲ ਫੰਡਸ ਨਹੀਂ ਹੈ। ਤਾਂ ਸਾਡੇ ਕੋਲ ਜਿਹੜੀ ਹੈਗੀ ਹੈ ਨਗਰ ਕੌਂਸਲ ਪ੍ਰਧਾਨ ਕੋਲ ਦਫਾ 35 ਦੇ ਅਧੀਨ ਜਿਹੜੀ ਹੈਗੀ ਹੈ, ਸੈਕਸ਼ਨ 35 ਹੈਗਾ, ਉਹਦੇ ਅੱਗੇ ਸਾਨੂੰ ਪਾਵਰ ਹੈਗੀ ਹੈ, ਅਸੀਂ ਐਮਰਜੈਂਸੀ ਸੇਵਾ ਵਾਸਤੇ ਪੈਸੇ ਖਰਚ ਕਰ ਸਕਦੇ ਹਾਂ ਬਿਨਾਂ ਡਾਇਰੈਕਟਰ ਦੀ ਮਨਜ਼ੂਰੀ ਦੇ ਉੱਤੇ। ਮਨਜ਼ੂਰੀ ਸਾਨੂੰ ਬਾਹਰ 'ਚ ਲੈਣੀ ਪੈਂਦੀ ਹੈ। ਮੈਂ ਈਓ ਸਾਹਿਬ ਨੂੰ ਮੈਸੇਜ ਕਰਤਾ ਵੀ ਇਸ ਤਰ੍ਹਾਂ ਧਰਨਾ ਲੱਗਿਆ ਖੜ ਕੇ, ਮੈਂ ਉਹਨਾਂ ਦੇ ਵਿੱਚ ਜਾ ਰਿਹਾ ਤੇ ਤੁਸੀਂ ਤੁਰੰਤ, ਮੈਂ ਕਿਹਾ, ਇਹ ਇਲੈਕਸ਼ਨ ਕਮਿਸ਼ਨ ਤੋਂ ਪਰਮਿਸ਼ਨ ਲੈ ਕੇ ਟੈਂਡਰ ਗੱਲ ਕਰ ਦਿਓ।
ਜੀ।
ਜਿਹੜੀ ਹਾਊਸ ਦੀ ਅਸੀਂ ਮੀਟਿੰਗ ਪਾ ਕੇ ਅਸੀਂ ਬਾਹਰ ਉਹਦੀ ਪ੍ਰਵਾਨਗੀ ਸੀ ਡਾਇਰੈਕਟਰ ਸਾਹਿਬ ਤੋਂ ਲੈ ਲਾਂਗੇ ਵੀ ਐਮਰਜੈਂਸੀ ਇਸ਼ੂ ਹੈਗਾ। ਉਹ ਤੋਂ ਬਾਅਦ ਸੀ ਈਓ ਸਾਹਿਬ ਨੂੰ ਬੁਲਾਇਆ, ਮੈਂ ਕਿਹਾ ਤੁਸੀਂ ਮੌਕੇ ਤੇ ਆਓ, ਕਿਉਂਕਿ ਇਹ ਜਿਹੜੀ ਸੰਗਤ ਖੜੀ ਸੀਗੀ, ਇਹ ਕਹਿੰਦੇ ਆ ਵੀ ਤੁਸੀਂ ਹੈਗੇ ਆਪੋਜੀਸ਼ਨ ਦੇ ਬੰਦੇ।
ਜੀ।
ਈਓ ਸਾਨੂੰ ਖੁਦ ਆ ਕੇ ਆਸ਼ਵਾਸਨ ਦੇਵੇ ਇਸ ਗੱਲ ਦਾ ਉੱਤੇ। ਸਾਡੇ ਜੋ ਸੀਨੀਅਰ ਮੀਤ ਪ੍ਰਧਾਨ ਨੇ, ਉਹਨਾਂ ਦੇ ਜਿਹੜੇ ਬੇਟੇ ਹੈਗੇ ਆ ਜਸਵੀਰ ਜੱਸੀ ਜੀ, ਇਹਨਾਂ ਨੇ ਵੀ ਇਹ ਗੱਲ ਕੀਤੀ ਹੈ ਵੀ ਜੇ ਕੋਈ ਪ੍ਰਸ਼ਾਸਨ ਦਾ ਬੰਦਾ ਕਹੇਗਾ ਕਿ ਅਸੀਂ ਉਹ 'ਤੇ ਇਤਬਾਰ ਕਰਾਂਗੇ, ਸਾਨੂੰ ਤੁਹਾਡੀ ਗੱਲ ਤੇ ਇਤਬਾਰ ਨਹੀਂ ਹੈ। ਤਾਂ ਮੈਂ ਵੀ ਇਹਨਾਂ ਦੇ ਨਾਲ ਬੈਠਿਆ। ਹੁਣ ਈਓ ਸਾਹਿਬ ਨੂੰ ਮੈਨੂੰ ਅੱਧਾ ਘੰਟਾ ਹੋ ਗਿਆ ਫੋਨ ਕਰੇ ਨੂੰ ਵੀ ਤੁਸੀਂ ਮੌਕੇ ਤੇ ਆ ਕੇ ਲੋਕਾਂ ਨੂੰ ਜਿਹੜਾ ਹੈਗਾ ਆਸ਼ਵਾਸਨ ਦਿਓ ਔਰ ਆਪਾਂ ਇਹਦੇ ਤੇ ਕੰਮ ਸ਼ੁਰੂ ਕਰੀਏ।
ਜੀ।
ਪਰ ਈਓ ਸਾਹਿਬ ਖੁਦ ਨਹੀਂ ਆਣਾ ਚਾਹ ਰਹੇ ਉਰੇ, ਪਤਾ ਨਹੀਂ ਉਹਨਾਂ ਨੂੰ ਕੀ ਪਰੇਸ਼ਾਨੀ ਹੈਗੀ ਹੈ, ਕੀ ਦਿੱਕਤ ਹੈਗੀ। ਹੁਣ ਮੈਂ ਮੈਟ ਮੰਗਾ ਲਏ, ਮੈਂ ਇੱਥੇ ਇਹਨਾਂ ਦੇ ਨਾਲ ਹੀ ਬੈਠ ਰਿਹਾ, ਭੈਣਾਂ ਦੇ ਨਾਲ ਹੀ।
ਪ੍ਰਧਾਨ ਜੀ, ਜਿਸ ਤਰ੍ਹਾਂ ਪਹਿਲਾਂ ਵੀ ਇਹਨਾਂ ਨੇ ਮੁੱਦਾ ਚੱਕਿਆ ਸੀਗਾ ਜਦੋਂ ਹਾਊਸ ਦੀ ਮੀਟਿੰਗ ਸੀਗੀ, ਉਸ ਟਾਈਮ ਵੀ ਇਹਨਾਂ ਨੇ ਜਿਹੜੀ ਇਹ ਸਾਰੀ ਵਾਰਡ ਪਹੁੰਚੀ ਸੀ।
ਹਾਂ, ਉਹਦਾ ਸੁਣ ਲਓ, ਉਹਦਾ ਸੁਣ ਲਓ। ਉਦੋਂ ਸੀਵਰੇਜ ਦੀ ਪ੍ਰੋਬਲਮ ਸੀਗੀ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸੀਵਰੇਜ ਜਿਹੜਾ ਕਿ ਪੰਚਾਇਤ ਦੇ ਨਾਮ ਦਾ ਪਿਆ ਹੋਇਆ, ਉਹ 'ਚ ਕੁਛ ਸਮੱਸਿਆ ਆ ਗਈ ਸੀ, ਜਿਹੜਾ ਕਿ ਇਹਦਾ ਆਰਜੀ ਪ੍ਰਬੰਧ ਕੀਤਾ ਜਾਣਾ ਸੀਗਾ। ਮੈਂ ਉਹਦੇ ਵਾਸਤੇ ਠੇਕੇਦਾਰ ਦੀ ਡਿਊਟੀ ਲਗਾਤੀ, ਪਾਈਪ ਨਵੇਂ ਗੇਰ ਤੇ ਸਾਰਾ ਕੁਝ ਕਰਤਾ।
ਉਦੋਂ ਮੈਨੂੰ ਈਓ ਨੇ ਕਿਹਾ ਕਿ ਐਮਐਲਏ ਸਾਹਿਬ ਵੱਲੋਂ ਜਿਹੜਾ ਹੈਗਾ ਕੋਆਰਡੀਨੇਟਰ ਨਿਯੁਕਤ ਕੀਤੇ ਗਏ ਆ ਰਜੇਸ਼ ਕੁਮਾਰ ਜੀ, ਉਹ ਕਹਿੰਦੇ ਵੀ ਮੈਂ ਕੰਮ ਕਰਾਉਂਗਾ ਉੱਥੇ ਖੜ੍ਹ ਕੇ, ਠੀਕ ਹੈ ਨੀ। ਤਾਂ ਮੈਂ ਉਸ ਸਮੇਂ ਸੋਚਿਆ ਵੀ ਮੈਂ ਜੇ ਟਕਰਾਵ ਦੇ ਵਿੱਚ ਪਾਵਾਂਗਾ, ਮੈਨੂੰ ਤਾਂ ਮਤਲਬ ਕੰਮ ਹੋਣ ਤੱਕ ਹੈਗਾ। ਉਹ ਬੰਦੇ ਨੇ ਜ਼ਿੰਮੇਵਾਰੀ ਲੈ ਕੇ ਕੰਮ ਨਹੀਂ ਕਰਾਇਆ, ਇਹਦਾ ਜਵਾਬ ਹੁਣ ਉਹ ਦੇ ਸਕਦਾ ਵੀ ਕਿਉਂ ਉਹਨੇ ਜ਼ਿੰਮੇਵਾਰੀ ਚੱਕੀ ਤੇ ਕਿਉਂ ਕੰਮ ਨਹੀਂ ਕਰਾਇਆ, ਠੀਕ ਹੈ ਜੀ। ਉਹ ਤੋਂ ਬਾਅਦ ਆਪਣੇ ਹੁਣ ਲਾਸਟ ਪਿਛਲੇ ਮਹੀਨੇ ਮੈਂ ਨਾਲ ਜਾ ਕੇ ਫਿਰ ਜੇਸੀਬੀ ਲੈ ਕੇ ਉੱਥੇ ਸਾਰਾ ਠੀਕ ਕਰਾਇਆ। ਉੱਥੇ ਵੱਡੇ ਜਾ ਕਲੋਨੀ ਪਾਣੀ ਖੜਿਆ ਸੀ, ਵੱਡੇ ਜਾ ਕਲੋਨੀ ਤੁਸੀਂ ਜਾ ਕੇ ਪੁੱਛ ਸਕਦੇ ਹੋ, ਸਾਰਾ ਪਾਣੀ ਉੱਥੋਂ ਕਢਾਇਆ, ਉੱਥੋਂ ਤਾਂ ਲਾਈਨਾਂ ਸਾਫ਼ ਕਰਾਈਆਂ। ਫਿਰ ਬਾਅਦ 'ਚ ਮੈਂ ਜਿਹੜਾ ਹੈਗਾ ਇਹਦਾ ਆਪਣੀ ਜਿਹੜੀ ਜ਼ਿੰਮੇਵਾਰੀ ਸਮਝ ਕੇ ਉਹ ਕੰਮ ਕਰਾਇਆ, ਉਹਨਾਂ ਕੰਮ ਜਿਹੜਾ ਉੱਥੇ ਹੋ ਗਿਆ।
ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਈਓ ਨੂੰ ਤੁਸੀਂ ਮੈਸੇਜ ਕੀਤਾ ਹੈ, ਜੇ ਈਓ ਜਿਹੜੇ ਨੇ ਪ੍ਰਧਾਨ ਦਾ ਹੀ, ਨਗਰ ਕੌਂਸਲ ਪ੍ਰਧਾਨ ਦਾ ਹੀ ਮੈਸੇਜ ਨਹੀਂ ਰਿਪਲਾਈ ਕਰ ਰਹੇ, ਤਾਂ ਫਿਰ ਲੋਕਾਂ ਨੂੰ ਕਿਵੇਂ ਜਿਹੜੀ
ਈਓ ਇਸ ਗੱਲ ਦਾ ਬਿਹਤਰ ਜਵਾਬ ਦੇ ਸਕਦਾ ਵੀ ਉਦੋਂ ਕਿਹਦੀ ਪਰਮਿਸ਼ਨ ਦੀ ਲੋੜ ਸੀ ਕਿ ਇੱਥੇ ਆਉਣ ਵਾਸਤੇ, ਕਿਹਦੇ ਕੋਲੋਂ ਪੁੱਛ ਕੇ ਪਰਮਿਸ਼ਨ ਵਾਸਤੇ ਨਹੀਂ ਆ ਰਿਹਾ, ਕਿਉਂ ਨਹੀਂ ਆ ਰਿਹਾ, ਕਿਆ ਉਹਦੀ ਜ਼ਿੰਮੇਵਾਰੀ ਨਹੀਂ ਹੈ ਸ਼ਹਿਰ ਪ੍ਰਤੀ? ਇਹ ਤਾਂ ਅਸੀਂ ਹੁਣ ਹਾਊਸ ਦੀ ਮੀਟਿੰਗ ਪੁੱਛਾਂਗੇ ਨਾ ਉਹਨਾਂ ਨੂੰ, ਅਸੀਂ ਆਪਣੇ ਤੌਰ 'ਤੇ ਉਹਨਾਂ ਨੂੰ ਪੁੱਛਾਂਗੇ ਵੀ ਜਦੋਂ ਇੱਕ ਸਮੱਸਿਆ ਹੈਗੀ ਹੈ, ਸਾਡੀਆਂ ਭੈਣਾਂ ਜਿਹੜੀ ਸਾਡੀਆਂ ਘਰ ਦੀਆਂ ਲੇਡੀਜ਼ ਨੇ ਵਿਚਾਰੀਆਂ ਇਹਨਾਂ ਗਰਮੀ ਦੇ ਵਿੱਚ 45 ਟੈਂਪਰੇਚਰ ਦੇ ਵਿੱਚ ਉਰੇ ਖੜੀਆਂ, ਵੀ ਤੁਹਾਨੂੰ 2 ਮਿੰਟ ਆ ਕੇ ਆਸ਼ਵਾਸਨ ਦੇਣ ਦੀ ਵੀ ਦਿੱਕਤ ਸੀਗੀ।
ਜੀ।
ਜਦ ਕਿ ਜ਼ਿੰਮੇਵਾਰੀ ਮੈਂ ਚੱਕ ਰਿਹਾ ਵੀ 30 ਲੱਖ ਲੱਗੇ, 35 ਲੱਖ ਲੱਗੇ, ਮੈਂ ਆਰਡਰ ਕਰਾਂਗਾ, ਮੇਰੇ ਤੇ ਕੱਲ੍ਹ ਨੂੰ ਜੇ ਕੋਈ ਗਾਜ ਗਿਰੇਗੀ ਮੇਰੇ ਤੇ ਗਿਰੇਗੀ, ਜੇ ਕੋਈ ਮੈਂ ਨਜਾਇਜ਼ ਕਰਾਂਗਾ ਤਾਂ। ਤੇ ਫਿਰ ਤੇ ਵੀ ਉਹ ਆ ਕੇ ਰਾਜੀ ਨਹੀਂ ਹੈਗਾ, ਤਾਂ ਹੁਣ ਬਿਹਤਰ ਉਹ ਦੱਸ ਸਕਦਾ ਜਾਂ ਐਮਐਲਏ ਸਾਹਿਬ ਦੱਸ ਸਕਦੇ ਆ ਵੀ ਉਹਨੂੰ ਉਹਨਾਂ ਨੇ ਕਿਸ ਤਰੀਕੇ ਨਾਲ ਇੱਥੇ ਜਿਹੜੇ ਇੱਥੇ ਰੱਖਿਆ ਹੋਇਆ ਔਰ ਕੀ ਉਹਦੀ ਡਿਊਟੀ ਰੱਖੀ ਹੋਈ ਇੱਥੇ ਸ਼ਹਿਰ ਦੇ ਪ੍ਰਤੀ।
ਉੱਥੇ ਦੂਜੇ ਪਾਸੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਅਵਤਾਰ ਚੰਦ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਟਿੱਪਣੀ ਕੀਤੀ ਜਾਂਦੀ ਹੈ ਤੇ ਕੀ ਕੁਝ ਕਹਿੰਦੇ ਹੋਏ ਅਵਤਾਰ ਚੰਦ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਇਸ ਦੇ ਲਈ ਜਿਹੜੀ ਰਾਜਪੁਰਾ ਸ਼ਹਿਰ ਦੀ ਵਾਟਰ ਸਪਲਾਈ ਤੇ ਸੀਵਰੇਜ ਹੈ, ਇਹਦੀ ਆਪਰੇਸ਼ਨ ਤੇ ਮੇਨਟੇਨੈਂਸ ਮਹਿਕਮਾ ਸੀਵਰੇਜ ਬੋਰਡ ਕੋਲ ਹੈ। ਸੀਵਰੇਜ ਬੋਰਡ ਦੇ ਐਸਡੀਓ ਸਾਹਿਬ ਨੇ ਮੇਰੇ ਧਿਆਨ ਵਿੱਚ ਲਿਆਂਦਾ ਕਿ ਜਿਹੜਾ ਬੋਰ ਹੈ, ਬੋਰ ਬੈਠ ਚੁੱਕਾ, ਬੋਰ ਨਵਾਂ ਲਗਾਉਣਾ ਪੈਣਾ। ਬੋਰ ਨਵਾਂ ਲਗਾਉਣ ਲਈ ਮੈਂ ਉਹਨੂੰ ਕਹਿਤਾ ਵੀ ਆਪਣੀ ਵਿਧੀਵਤ ਤਰੀਕੇ ਨਾਲ ਪਰਮਿਸ਼ਨ ਲੈ ਕੇ ਟੈਂਡਰਿੰਗ ਪ੍ਰੋਸੈਸ ਸ਼ੁਰੂ ਕਰ ਦਿਓ। ਇਹਦੇ ਵਿੱਚ ਜੇ ਕੌਂਸਲ ਤੋਂ ਫੰਡਸ ਦੀ ਲੋੜ ਹੈ, ਕੌਂਸਲ ਪਰਮਿਸ਼ਨ ਲੈ ਕੇ ਤੁਰੰਤ ਫੰਡਸ ਮੁਹੱਈਆ ਕਰਾ ਦੇਗੀ। ਇਨ ਦਾ ਮੀਨ ਟਾਈਮ ਮੈਂ ਸੀਵਰੇਜ ਬੋਰਡ ਦੇ ਐਸਡੀਓ ਸਾਹਿਬ ਨੂੰ ਕਿਹਾ ਵੀ ਹਰ ਜਿਹੜਾ ਟਿਊਬਵੈੱਲ ਹੈ, ਇੱਕ ਦੂਸਰੀ ਪਾਈਪ ਨਾਲ, ਹਰ ਦੂਸਰੇ ਟਿਊਬਵੈੱਲ ਨਾਲ ਕਨੈਕਟ ਹੁੰਦਾ, ਟਾਇਲ ਜਿਹੜੀਆਂ ਪਾਈਪ ਲਾਈਨਸ ਹੁੰਦੀਆਂ ਇੰਟਰ ਕਨੈਕਟ ਹੁੰਦੀਆਂ। ਮੈਂ ਉਹਨਾਂ ਨੂੰ ਕਿਹਾ ਉਹ ਆਇਡੈਂਟੀਫਾਈ ਕਰ ਲਓ, ਜਿਹੜੀ ਪਾਈਪਲਾਈਨ, ਜਿਹੜੇ ਏਰੀਆ ਦੀ ਪਾਈਪਲਾਈਨ ਦੇ ਵਿੱਚ ਉਹ ਟਿਊਬਵੈੱਲ ਸਮੱਸਿਆ ਕਰ ਰਿਹਾ, ਉਸ ਨੂੰ ਦੂਸਰੇ ਨਾਲ ਇੰਟਰਲੈਕ ਕਰਕੇ ਪਾਣੀ ਦੀ ਸਪਲਾਈ ਮੁਹੱਈਆ ਕਰਾ ਦਿਓ। ਇਹ ਬੜੀ ਸ਼ੋਰਟਲੀ ਹੋ ਜਾਏਗਾ। ਇਨ ਦਾ ਮੀਨ ਟਾਈਮ ਜਿੰਨਾ ਚਿਰ ਸਮੱਸਿਆ ਆਉਂਦੀ ਹੈ, ਸਾਡੇ ਵੱਲੋਂ ਤੇ ਸੀਵਰੇਜ ਬੋਰਡੋਂ ਸਾਰੇ ਸ਼ਹਿਰ ਵਾਸੀਆਂ ਨੂੰ ਨਿਰੰਤਰ ਟੈਂਕਰਾਂ ਨਾਲ ਪੀਣ ਵਾਲੇ ਪਾਣੀ ਦੀ ਸਪਲਾਈ ਜਾਰੀ ਰਹੇਗੀ।
ਇਹ ਸਰ, ਤੁਹਾਨੂੰ ਨੌਲੇਜ ਨਹੀਂ ਸੀ ਕਿ 20 ਦਿਨ ਤੋਂ ਇਹ ਪਬਲਿਕ ਪਰੇਸ਼ਾਨ ਹੋ ਰਹੀ ਹੈ?
ਨਹੀਂ, ਮੇਰੇ 'ਚ ਨਹੀਂ। ਐਸਡੀਓ ਸਾਹਿਬ ਵੀ ਕਹਿ ਰਹੇ ਸਮੱਸਿਆ ਸਵੇਰੇ ਆਈ।
ਫਿਰ ਉਹ ਤਾਂ ਪਬਲਿਕ ਕਹਿ ਰਹੀ ਹੈ ਸਰ, ਅਸੀਂ 20 ਦਿਨ ਤੋਂ ਪਰੇਸ਼ਾਨ ਹੋ ਰਹੇ ਹਾਂ।
ਮੈਨੂੰ ਐਸਡੀਓ ਸਾਹਿਬ ਨੇ ਸਵੇਰੇ ਸਮੱਸਿਆ ਸੀ, ਇਸ ਤੋਂ ਪਹਿਲਾਂ ਕਿਸੇ ਪਬਲਿਕ ਮੈਨ ਨੇ ਮੇਰੇ ਧਿਆਨ 'ਚ ਗੱਲ ਨਹੀਂ ਲਿਆਂਦੀ।
ਸਰ, ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਵੀ ਜਿਹੜਾ ਧਰਨਾ ਲਾਇਆ ਸੀਗਾ ਨਗਰ ਕੌਂਸਲ ਦੇ ਵਿੱਚ ਕੁਝ ਮੰਗਾਂ ਨੂੰ ਲੈ ਕੇ, ਜਦੋਂ
ਕਦ ਲਾਇਆ?
8 ਮਹੀਨੇ ਪਹਿਲਾਂ ਲਾਇਆ ਸੀ।
ਮੇਰੇ ਧਿਆਨ 'ਚ ਨਹੀਂ, ਮੇਰੇ ਸਾਹਮਣੇ ਲਾਇਆ।
8 ਮਹੀਨੇ।
ਮੈਂ ਇਲੈਕਸ਼ਨ 'ਚ ਬਿਜੀ ਹਾਂ, ਮੇਰੇ ਸਾਹਮਣੇ ਇੱਦਾਂ ਦੀ ਕੋਈ ਗੱਲ ਨਹੀਂ ਆਈ ਮੇਰੇ ਧਿਆਨ 'ਚ।
8 ਮਹੀਨੇ ਪਹਿਲਾਂ ਦੀ ਗੱਲ ਹੈ ਜੀ।
ਮੇਰੇ ਧਿਆਨ 'ਚ ਇੱਦਾਂ ਦੀ ਕੋਈ ਗੱਲ ਨਹੀਂ ਆਈ ਜੀ।
ਉੱਥੇ ਰਾਜਪੁਰਾ ਦੇ ਵਿਧਾਇਕਾ ਨੀਨਾ ਮਿੱਤਲ ਦੇ ਵੱਲੋਂ ਲੋਕਾਂ ਨੂੰ ਭਰੋਸਾ ਦਿੱਤਾ ਗਿਆ ਕਿ ਤੁਹਾਡੀ ਸਮੱਸਿਆ ਨੂੰ ਜਲਦ ਹੀ ਹੱਲ ਕੀਤਾ ਜਾਵੇਗਾ।
ਦੇਖੋ ਜੀ, ਜੇ ਕਿਸੇ ਨੇ ਵਿਰੋਧ ਕਰਨਾ ਨਾ, ਆਪਾਂ ਉਹਨੂੰ ਰੋਕ ਨਹੀਂ ਸਕਦੇ। ਇੱਕ ਇਨਸਾਨ ਹੁੰਦਾ ਹੈ ਖੁਦ ਚੱਲ ਕੇ ਕੰਮ ਕਰਾਉਣਾ, ਇੱਕ ਇਨਸਾਨ ਨੂੰ ਹੁੰਦਾ ਕਿ ਮੈਂ ਤਾਂ ਬਸ ਕਲੇਸ਼ ਪਾਣਾ ਹੀ ਪਾਣਾ। ਉਸ ਵਾਰਡ ਦੀ ਸਮੱਸਿਆ ਆ ਰਹੀ ਹੈ, ਉੱਥੋਂ ਦਾ ਟਿਊਬਵੈਲ ਫੇਲ ਹੋ ਚੁੱਕਿਆ ਹੈ। ਅਸੀਂ ਟੈਂਕੀ ਨਾਲ ਇੱਕ ਪਾਈਪਲਾਈਨ ਜੋੜ ਚੁੱਕੇ ਹਾਂ ਇੱਕ ਕਲੋਨੀ ਦੀ, ਉੱਥੋਂ ਪਾਣੀ ਦੀ ਫੈਸਿਲਿਟੀ ਸ਼ੁਰੂ ਹੋ ਗਈ ਹੈ। ਅਸੀਂ ਬੋਰ ਵੀ ਚਾਲੂ ਕੀਤਾ ਸੀ, ਬੋਰ ਚੋਂ ਮਿੱਟੀ ਆ ਰਹੀ ਹੈ। ਜੋ ਮੈਨੂੰ ਈਓ ਸਾਹਿਬ ਨੇ ਦੱਸਿਆ ਕਿ ਬੋਰ ਚੋਂ ਮਿੱਟੀ ਆ ਰਹੀ ਹੈ। ਦੂਜੇ ਪਾਸੇ ਪਾਈਪਾਂ ਪਾਉਣ ਲਈ ਪਾਈਪਾਂ ਮੰਗਵਾ ਚੁੱਕੇ ਸੀ, ਪਾਈਪਾਂ ਪਾਣੀਆਂ, ਪਰ ਕੁਝ ਲੋਕਾਂ ਨੂੰ ਇਹ ਹੁੰਦਾ ਕਿ ਮੈਂ ਬਸ ਕੁਝ ਕਲੇਸ਼ ਪਾਣਾ ਹੀ ਪਾਣਾ, ਕਿ ਧਰਨੇ ਲਾ ਕੇ, ਕਿ ਟਾਹਲੀ ਵਾਲੇ ਚੌਂਕ ਜਾਮ ਕਰਕੇ, ਲੋਕਾਂ ਨੂੰ ਪਰੇਸ਼ਾਨ ਕਰਕੇ ਪਾਈਪਾਂ ਪੈ ਜਾਣਗੀਆਂ। ਅਸੀਂ ਖੁਦ ਕੰਮ ਕਰ ਰਹੇ ਹਾਂ, ਕੰਮ ਕਰਨ ਆਏ ਹਾਂ ਔਰ ਮੈਨੂੰ ਪਤਾ ਜੇ ਮੇਰੀ ਪਬਲਿਕ ਪਰੇਸ਼ਾਨ ਹੈ ਤਾਂ ਮੈਂ ਚੈਨ ਨਾਲ ਨਹੀਂ ਬੈਠ ਸਕਦੀ। ਆਲਰੇਡੀ ਉਹਦਾ ਕੰਮ ਚੱਲ ਰਿਹਾ ਤੇ ਜੇ ਉਹਦੇ ਲਈ ਅਸੀਂ ਧਰਨੇ ਲਾਵਾਂਗੇ ਤਾਂ ਇਹ ਉਹੀ ਦੱਸ ਸਕਦੇ ਹੋ ਆਪਦੇ ਆਪ ਨੂੰ ਕੀ ਦਿਖਾਣਾ ਚਾਹੁੰਦੇ ਨੇ।
ਮੈਡਮ, ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ ਕਿ ਵੀ ਸਾਡਾ ਕੰਮ ਕਰਵਾ ਦਿਓ ਇਹ?
ਨਹੀਂ, ਜਦੋਂ ਸੀਨੀਅਰ ਵਾਈਸ ਪ੍ਰਧਾਨ ਹੈ, ਉਹਨਾਂ ਕੋਲ ਕੀ ਉਹ ਕੁਝ ਕਰਵਾ ਨਹੀਂ ਸਕਦੇ? ਜਾਂ ਬੰਦੇ ਦੀ ਇੰਨੀ ਉਹ ਨਹੀਂ ਹੈ ਕਿ ਉਹਨਾਂ ਦੀ ਕੋਈ ਸੁਣਦਾ ਨਹੀਂ ਤਾਂ ਸਾਡੇ 'ਚ ਕਮੀ ਹੋਊਗੀ ਨਾ, ਜੇ ਕੋਈ ਸਾਡੀ ਸੁਣਦਾ ਨਹੀਂ ਹੈ।
ਮੈਡਮ, ਉਹਨਾਂ ਨਾਲ ਅੱਜ ਕਾਂਗਰਸੀ ਤੇ ਅਕਾਲੀ ਦਲ ਦੇ ਕੁਝ ਨੇਤਾਵਾਂ ਵੀ ਉੱਥੇ ਬੈਠੇ ਨਜ਼ਰ ਆਏ ਆ।
ਬਿਲਕੁਲ ਜੀ, ਇਹ ਸਾਰਾ ਉਹਨਾਂ ਦੀ ਪਲੈਨਿੰਗ ਨਾਲ ਹੀ ਚੱਲ ਰਿਹਾ। ਮੈਨੂੰ ਕੋਈ ਗੱਲ ਨਹੀਂ ਹੈ, ਪਬਲਿਕ ਮੇਰੇ ਨਾਲ ਹੈ। ਜੇ ਮੇਰੀ ਪਬਲਿਕ ਪਰੇਸ਼ਾਨ ਹੈ ਤਾਂ ਮੈਨੂੰ ਦਰਦ ਪਹਿਲਾਂ ਹੈ। ਆਲਰੇਡੀ ਜਿਹੜੇ ਕੰਮ ਤੇ ਕੰਮ ਚੱਲ ਰਿਹਾ ਹੈ, ਉਸ ਵਾਸਤੇ ਅਸੀਂ ਜੇ ਧਰਨੇ ਲਾਵਾਂਗੇ ਤਾਂ ਉਹ ਗਲਤ ਹੈ।
ਮੈਡਮ, ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਨੇ ਅੱਜ ਤੁਹਾਡੇ ਵਾਈਸ ਪ੍ਰਧਾਨ ਨੇ ਤੁਹਾਡਾ ਪ੍ਰੋਗਰਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੂਜੀ ਪਾਰਟੀਆਂ ਨਾਲ ਰਲ ਕੇ?
ਨਹੀਂ, ਦੇਖੋ, ਦੂਜੀਆਂ ਪਾਰਟੀਆਂ ਨਾਲ ਰਲ ਕੇ ਉਹ ਬਲਕਿ ਮੈਂ ਕਹਿੰਦੀ ਅੱਛੀ ਗੱਲ ਹੈ, ਲੋਕਾਂ ਦੇ ਸਾਹਮਣੇ ਉਹਨਾਂ ਦਾ ਚਿਹਰਾ ਆ ਗਿਆ ਕਿ ਅਸੀਂ ਇੱਕ ਪਾਸੇ ਕਹਿੰਦੇ ਹਾਂ ਅਸੀਂ aam aadmi party ਦੇ ਹਾਂ, ਇੱਕ ਪਾਸੇ ਅਸੀਂ ਦੂਜੀਆਂ ਪਾਰਟੀਆਂ ਦੇ ਨਾਲ ਬੈਠ ਰਹੇ ਹਾਂ। ਮੇਰਾ ਪ੍ਰੋਗਰਾਮ ਨਹੀਂ ਖਰਾਬ ਹੋਇਆ। ਦੇਖੋ, ਲੋਕ ਆਪਣੇ ਆਪ ਹੀ ਆਏ ਹੈ, ਜਿਹੜੇ ਪਿਆਰ ਕਰਦੇ ਆਏ ਹੈ। ਜਿਹੜੀ ਜਨਤਾ ਉੱਥੇ ਪਰੇਸ਼ਾਨ ਹੈ, ਉਹਦਾ ਦੁੱਖ ਮੈਨੂੰ ਵੀ ਹੈ। ਆਲਰੇਡੀ ਉਹਦਾ ਕੰਮ ਚੱਲ ਰਿਹਾ ਹੈ ਔਰ ਮੈਨੂੰ ਲੱਗਦਾ ਅੱਜ ਕੱਲ੍ਹ 'ਚ ਉਹਦਾ ਕੰਮ ਪੂਰਾ ਹੋ ਜਾਊਗਾ।
ਮੈਡਮ, ਕੋਈ ਕਾਰਵਾਈ ਵੀ ਕਰੋਗੇ ਇਹਨਾਂ ਦੇ ਖਿਲਾਫ ਜਿਹੜੇ ਇਹੋ ਜਿਹੇ ਕੰਮ ਕਰ ਰਹੇ ਆ?
ਹਾਂਜੀ, ਉਹ ਪ੍ਰਸ਼ਾਸਨ ਨੇ ਦੇਖਣਾ, ਉਹ ਪ੍ਰਸ਼ਾਸਨ ਨੇ ਦੇਖਣਾ।
ਨਹੀਂ ਮੈਡਮ, ਜਿਹੜੇ ਤੁਹਾਡੀ ਪਾਰਟੀ ਦੇ।
ਦੇਖੋ, ਮੇਰੀ ਇੱਕ ਆਦਤ ਹੈ, ਮੈਂ ਦੂਜੀਆਂ ਪਾਰਟੀਆਂ ਵਾਂਗੂ ਕਦੇ ਕਿਸੇ ਤੇ ਪਰਚੇ ਨਹੀਂ ਦਰਜ ਕਰਾਉਂਦੀ, ਕਿਸੇ ਨੂੰ ਸਜ਼ਾ ਨਹੀਂ ਦਿੰਦੀ। ਅਸੀਂ ਇਗਨੋਰ ਕਰ ਦਿੰਦੇ ਹਾਂ ਵੀ ਜਿਹੜਾ ਬੰਦਾ ਸਾਡੀ aam aadmi party ਦੇ ਵਿੱਚ ਕਾਬਲ ਹੀ ਨਹੀਂ ਹੈ ਤਾਂ ਉਹ ਬੰਦੇ ਦਾ ਆਪਣੇ ਆਪ ਹੀ ਲੋਕਾਂ ਨੂੰ, ਅੱਜ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਕੌਣ ਕਿਹਦੇ ਹੱਥਾਂ 'ਚ ਖੇਡ ਰਿਹਾ, ਉਹ ਤੁਹਾਡੇ ਸਾਹਮਣੇ ਹੈ।
ਐਕਸ਼ਨ ਪੰਜਾਬ ਵੈਬ ਨਿਊਜ਼ ਦੇ ਲਈ ਰਾਜਪੁਰਾ ਤੋਂ ਗੁਰਪ੍ਰੀਤ ਧੀਮਾਨ ਦੀ ਰਿਪੋਰਟ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।